ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਮੈਂ ਖੜੀ ਹਾਂ ਇੱਧਰ ਪਿੱਛੇ ਆਪਣੀ ਬਾੜੀ ਦੇ ਵਿੱਚ। ਆਪਾਂ ਆਏ ਸੀ ਕਿ ਪਸ਼ੂਆਂ ਨੂੰ ਪੱਠੇ ਵਗੈਰਾ ਪਾਉਣ। ਆਪਾਂ ਨਾਲੇ ਪੱਠੇ ਪਾਉਂਦੇ ਹਾਂ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਜੀ ਪਰਸੋਂ ਆਪਾਂ ਨੂੰ ਵੀਡੀਓ ਤੇ ਕਮੈਂਟ ਆਇਆ ਸੀਗਾ ਰੇਸ਼ਮਵੀਰ ਸਿੰਘ ਦਾ, ਤੇ ਉਹ ਪੁੱਛ ਉਹ ਉਹਨਾਂ ਦਾ ਕਮੈਂਟ ਸੀਗਾ, ਉਹ ਪੁੱਛ ਰਹੇ ਸੀ ਕਿ ਸਾਡੀ ਗੈਂ ਵੀ ਪਿੱਛਾ ਮਾਰਦੀ ਆ, ਕੋਈ ਉਸ ਦਾ ਹੱਲ ਦੱਸੋ। ਤੇ ਚਲੋ ਜੀ, ਆਪਾਂ ਨਾਲੇ ਕਰਦੇ ਹਾਂ ਕੰਮ, ਨਾਲੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਉਹਨਾਂ ਦੇ ਕਮੈਂਟ ਦਾ ਰਿਪਲਾਈ ਦਿੰਦੇ ਹਾਂ ਜੀ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ।
ਲਓ ਜੀ, ਇੱਥੇ ਲੱਗ ਗਏ ਸੀਗੇ ਹੁਣ ਆਪਾਂ ਕੰਮ ਕਾਰ ਕਰਨ, ਕਿਉਂਕਿ ਜੀ ਹੁਣ ਪੱਠਿਆਂ ਦਾ ਟਾਈਮ ਹੋ ਗਿਆ ਸੀਗਾ, ਚਾਰ ਕੁ ਵੱਜ ਗਏ ਸੀਗੇ। ਇੱਥੇ ਹੁਣ ਪੱਠੇ ਪਾਉਣੇ ਸੀਗੇ ਅਤੇ ਪਹਿਲਾਂ ਆਪਾਂ ਸਾਰੇ ਗੋਹਾ ਖਿੱਚ ਦਾਂਗੇ। ਪਸ਼ੂ ਹੁਣੇ ਉੱਠੇ ਸੀਗੇ। ਅੱਜ ਮੌਸਮ ਵੀ ਠੰਡਾ ਸੀਗਾ, ਐਨ ਆਰਾਮ ਨਾਲ ਬੈਠੀਆਂ ਰਹੀਆਂ। ਅੱਜ ਹਵਾ ਵੀ ਬਹੁਤ ਸੋਹਣੀ ਚੱਲ ਰਹੀ ਸੀਗੀ, ਕਿਉਂਕਿ ਜੀ ਸਵੇਰ ਦਾ ਕਦੇ ਮੀਂਹ ਆ ਜਾਂਦਾ ਸੀ, ਕਦੇ ਹਟ ਜਾਂਦਾ ਸੀ, ਕਣੀਆਂ ਜਿਹੀਆਂ ਹੀ ਆਉਂਦੀਆਂ ਸੀਗੀਆਂ। ਉਹ ਵੈਸੇ ਅੱਜ ਠੰਡਾ ਮੌਸਮ ਬਹੁਤ ਸੀਗਾ, ਧੁੱਪਾਂ ਬਿਲਕੁਲ ਨਹੀਂ ਨਿਕਲੀ ਹੈਗੀ ਆਪਣੇ, ਅਤੇ ਤਾਂ ਕਰਕੇ ਪਸ਼ੂ ਵੀ ਅੱਜ ਆਰਾਮ ਨਾਲ ਬੈਠੇ ਰਹੇ ਨੇ। ਅਸੀਂ ਚਾਰ ਕੁ ਵਜੇ ਆਏ ਸੀਗੇ ਥੱਲੇ ਇਹਨਾਂ ਨੂੰ ਕੱਖ ਪਾਉਣ, ਅਤੇ ਹੁਣ ਜੀ ਨਾਲੇ ਮੈਂ ਗੋਹਾ ਖਿੱਚ ਦੂੰਗੀ, ਨਾਲੇ ਫਿਰ ਖੁਰਲੀ ਵਗੈਰਾ ਸਾਫ਼ ਕਰਕੇ ਉਸ ਤੋਂ ਬਾਅਦ ਝਾੜੂ ਲਾ ਦਾਂਗੇ ਇਹਨਾਂ ਦੇ ਥੱਲੇ, ਸਾਫ਼ ਹੋ ਜੂਗਾ। ਅਤੇ ਗੋਹਾ ਤਾਂ ਆਪਾਂ ਜੀ ਠਹਿਰ ਕੇ ਚੱਕਾਂਗੇ, ਵੈਸੇ ਝਾੜੂ ਲਾ ਦਾਂਗੇ, ਪੱਖੇ ਨਾਲ ਸੁੱਕ ਜੂਗਾ ਫਰਸ਼, ਕਿਉਂਕਿ ਜੀ ਹੁਣ ਇਹਨਾਂ ਨੇ ਖੜ੍ਹੀਆਂ ਰਹਿਣਾ ਪੱਠੇ ਜਿੰਨਾ ਚਿਰ ਖਾਂਦੀਆਂ ਨੇ। ਚਲੋ ਫਿਰ ਧਾਰਾਂ ਚੋ ਕੇ ਉਸ ਤੋਂ ਬਾਅਦ ਇਹ ਪਾਣੀ ਪੂਣੀ ਪਿਲਾਏ ਤੋਂ ਬਾਅਦ ਇਹ ਬੈਠਣਗੀਆਂ, ਜਾਨੂੰ ਆਪਣਾ ਫਰਸ਼ ਐਨ ਸੁੱਕ ਜੂਗਾ। ਪੱਖੇ ਮੈਂ ਲਾਤੇ ਸੀਗੇ, ਊਂ ਤਾਂ ਵੈਸੇ ਤਾਂ ਸਵੇਰ ਦੇ ਪੱਖੇ ਬੰਦ ਸੀਗੇ, ਮੈਂ ਹੁਣੇ ਆ ਕੇ ਲਾਏ ਸੀਗੇ। ਮੈਨੂੰ ਐਂ ਸੀਗਾ ਮੈਂ ਗਿੱਲਾ ਜਿਹਾ ਹੋ ਗਿਆ ਹੈ ਨਾ, ਜਦੋਂ ਖੜ੍ਹੀਆਂ ਹੋਈਆਂ ਨੇ ਫਿਰ ਇਹਨਾਂ ਨੇ ਬਾਥਰੂਮ ਵਗੈਰਾ ਕਰਤਾ, ਉਹਦੇ ਨਾਲ ਫਰਸ਼ ਫਿਰ ਗਿੱਲਾ ਹੋ ਗਿਆ ਸੀਗਾ। ਲਓ ਜੀ, ਹੁਣ ਆਪਾਂ ਖੁਰਲੀ 'ਚ ਫੇਰ ਦਾਂਗੇ ਝਾੜੂ, ਜਿਹੜਾ ਮਾੜਾ ਮੋਟਾ ਨਿੱਕ ਸੁੱਕ ਜਿਹਾ ਬਚਿਆ ਹੋਇਆ ਪੱਠਿਆਂ ਦਾ ਉਹ ਆਪਾਂ ਬਾਹਰ ਕੱਢ ਦਾਂਗੇ, ਸ਼ਾਮ ਨੂੰ ਧੂਣੀ 'ਤੇ ਪੈ ਜਾਊਗਾ ਅਤੇ ਖੁਰਲੀ ਹੋ ਜੂਗੀ ਸਾਫ਼। ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪੱਠੇ। ਅਤੇ ਜਸਕਰਨ ਦਾ ਪਾਪਾ ਲੱਗਿਆ ਹੋਇਆ ਸੀਗਾ ਟੋਕਾ ਕਰਨ। ਅੱਜ ਬਾਜਰਾ ਮਤਲਬ ਸਿੱਧਾ ਹੀ ਸੀਗਾ, ਬੜਾ ਬੜਾ ਬਾਜਰਾ ਸੀਗਾ ਅਤੇ ਉਹ ਇਕੱਲਾ ਹੀ ਲੱਗਿਆ ਹੋਇਆ ਸੀਗਾ ਕਰਨ। ਮੈਨੂੰ ਉਹ ਕਹਿੰਦਾ ਕਹਿੰਦਾ ਚੱਲ ਤੂੰ ਖੁਰਲੀ ਵਗੈਰਾ ਸਾਫ਼ ਕਰ ਲੈ, ਅਤੇ ਮੈਂ ਕਰ ਦੂੰਗੀ ਖੁਰਲੀ ਵਗੈਰਾ ਸਾਫ਼। ਹਾਂਜੀ, ਨਾਲੇ ਆਪਾਂ ਤੁਹਾਡੇ ਕਮੈਂਟ ਦਾ ਰਿਪਲਾਈ ਦਿੰਦੇ ਹਾਂ।
ਇੱਕ ਰੇਸ਼ਮਵੀਰ ਰੇਸ਼ਮਵੀਰ ਸਿੰਘ ਜੀ ਨੇ ਹੈ ਨਾ ਕਮੈਂਟ ਕਰਿਆ ਸੀਗਾ ਕਿ ਉਹਨਾਂ ਦੀ ਗਾਂ ਨਾ ਪਿੱਛਾ ਮਾਰਦੀ ਆ। ਪਰਸੋਂ ਦੇ ਉਹਨਾਂ ਦੇ ਦੋ ਵਾਰ ਕਮੈਂਟ ਆ ਗਏ ਅਤੇ ਮੈਂ ਕਮੈਂਟ ਦੇ ਵਿੱਚ ਕੋਈ ਰਿਪਲਾਈ ਨਹੀਂ ਦਿੱਤਾ ਹੈਗਾ। ਮੈਂ ਸੋਚਿਆ ਵੀ ਹੈ ਨਾ ਚਲੋ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰੂੰਗੀ, ਹੈ ਨਾ। ਦੇਖੋ ਵੀਰ ਜੀ, ਹੈ ਨਾ, ਮੈਂ ਨਾ ਜਿਹੜੀ ਵੀ ਵੀਡੀਓ ਪਾਉਂਦੀ ਹਾਂ, ਵੀਡੀਓ ਦੇ ਵਿੱਚ ਜੋ ਵੀ ਕੁਛ ਮਤਲਬ ਪਾਊਡਰ ਵਗੈਰਾ ਜਾਂ ਕੁਛ ਹੋਰ ਵੀ ਦੱਸਦੀ ਹਾਂ, ਹੈ ਨਾ, ਜਿਹੜੇ ਮੈਂ ਖੁਦ ਟਰਾਈ ਕਰੀ ਹੋਈ ਆ ਚੀਜ਼, ਮੈਂ ਉਹੀ ਦੱਸਦੀ ਹਾਂ। ਕਿਉਂਕਿ ਜੀ ਹੁਣ ਆਪਾਂ ਨੂੰ ਹੈ ਨਾ ਇੰਨਾ ਚਿਰ ਹੋ ਗਿਆ ਡੰਗਰਾਂ ਦੇ ਵਿੱਚ ਵੜਿਆਂ ਨੂੰ, ਨੌ ਸਾ ਦੋ ਹਜ਼ਾਰ ਨੌ ਦੇ ਲੱਗੀ ਹੋਈ ਹਾਂ ਮੈਂ, ਪਸ਼ੂ ਵਗੈਰਾ ਸਾਂਭਦੇ ਹਾਂ ਅਤੇ ਖੁਦ ਹੀ ਘਰੇ ਤਿਆਰ ਕਰਦੇ ਹਾਂ ਜੋ ਵੀ ਆਪਣੇ ਪਸ਼ੂ ਨੇ, ਅਤੇ ਸਭ ਕੁਛ ਇਹਨਾਂ ਬਾਰੇ ਹੁਣ ਤਾਂ ਭੇਤ ਆ ਗਿਆ, ਕਿਉਂਕਿ ਕਾਫੀ ਚਿਰ ਦੇ ਲੱਗੇ ਹੋਏ ਆ। ਚਲੋ ਪਹਿਲਾਂ ਵੀ ਮੈਂ ਕਰਦੀ ਸੀਗੀ ਆਪਣੇ ਪੇਕੇ ਘਰ, ਪਰ ਹੁਣ ਇੱਥੇ ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਹੀ ਆ, ਤਾਂ ਕਰਕੇ ਹੁਣ ਆਪਾਂ ਨੂੰ ਬਿਲਕੁਲ ਪਸ਼ੂਆਂ ਦਾ ਭੇਤ ਆ ਚੁੱਕਿਆ ਹੈ ਨਾ, ਵੀ ਕਿਸ ਤਰ੍ਹਾਂ ਇਹ ਮਤਲਬ ਖਾਣਾ ਦਾਣਾ ਇਹਨਾਂ ਦਾ ਸਾਰਾ, ਉੱਠਣ ਬੈਠਣ ਸਭ ਕੁਛ ਜੰਚੀ ਪਤਾ ਹੈ, ਹੁਣ ਐਨ ਭੇਤ ਆ ਚੁੱਕਿਆ ਇਹਨਾਂ ਬਾਰੇ। ਅਤੇ ਜਿਵੇਂ ਕਿ ਤੁਸੀਂ ਕਹਿੰਦੇ ਸੀਗੇ ਹੈ ਨਾ, ਤੁਹਾਡੀ ਗੈਂ ਪਿੱਛਾ ਮਾਰਦੀ ਆ। ਦੇਖੋ ਜੀ, ਸਾਡੇ ਅੱਜ ਤੱਕ ਮਤਲਬ ਜਿੰਨੀਆਂ ਵੀ ਗਾਵਾਂ ਹੋਈਆਂ ਨੇ, ਕਦੇ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਕਦੇ ਵੀ ਇਹ ਪ੍ਰੋਬਲਮ ਆਪਾਂ ਨੇ ਗਾਇਆਂ ਦੇ ਵਿੱਚ ਨਹੀਂ ਫੇਸ ਕਰੀ ਹੈਗੀ। ਅਤੇ ਐਵੇਂ ਮੈਂ ਤੁਹਾਨੂੰ ਕਹਾਂ ਹੈ ਨਾ ਵੀ ਸਾਡੇ ਵੀ ਅਸੀਂ ਵੀ ਕਿਸੇ ਗੈਂ ਦੇ ਪੈਂਦਾ ਸੀ ਭਾਰ ਅਤੇ ਅਸੀਂ ਹੈ ਨਾ ਵੀ ਇੱਦਾਂ ਕਰਿਆ, ਪਰ ਜੀ ਗੈਂ ਦੇ ਵਿੱਚ ਨਹੀਂ ਆਈ ਹੈਗੀ ਇਹ ਪ੍ਰੋਬਲਮ। ਸਾਡੀ ਜਿਹੜੀ ਉਹ ਫਸਟ ਨੰਬਰ 'ਤੇ ਮੈਂਸ ਖੜ੍ਹੀ ਆ, ਉਹਦੇ ਵਿੱਚ ਜ਼ਰੂਰ ਆਈ ਸੀਗੀ ਇਹ ਪ੍ਰੋਬਲਮ। ਜਦੋਂ ਫਸਟ ਵਾਰ ਸੂਈ ਸੀ ਨਾ, ਉਸ ਟਾਈਮ ਆਈ ਸੀਗੀ ਮਤਲਬ ਭਾਰ ਪੈਣ ਦੀ ਪ੍ਰੋਬਲਮ। ਕਿਉਂਕਿ ਜੀ ਇੱਕ ਤਾਂ ਇਹ ਸ਼ਾਇਦ ਨਿਆਣੀ ਸੀਗੀ, ਛੋਟੀ ਉਮਰ 'ਚ ਸੀਗੀ ਅਸੀਂ ਜਦੋਂ ਲਵਾਤੀ ਜੀ, ਜਾਂ ਕੋਈ ਅੰਦਰ ਕੋਈ ਇਹਦੇ ਹੈ ਨਾ ਕਮੀ ਵਗੈਰਾ ਹੋਊਗੀ ਤਾਂ ਇਹ ਭਾਰ ਵਗੈਰਾ ਦਿਖਾਉਣ ਲੱਗ ਗਈ ਸੀਗੀ। ਪਰ ਜੀ ਸਾਨੂੰ ਪਤਾ ਭਾਰ ਜਦੋਂ ਪੈਂਦਾ ਡੰਗਰ ਦੇ ਬਹੁਤ ਔਖਾ ਹੁੰਦਾ, ਦੇਖ ਰੇਖ ਕਰਨੀ ਬਹੁਤ ਔਖੀ ਹੁੰਦੀ ਆ। ਮੈਂ ਹੀ ਸਾਰੀ ਦੇਖ ਰੇਖ ਕਰਦੀ ਹੁੰਦੀ ਸੀ ਇਹਦੀ, ਰਾਤਾਂ ਨੂੰ ਵੀ ਉੱਠ ਉੱਠ ਆਉਣਾ ਹੈ ਨਾ, ਅਤੇ ਫਿਰ ਬਹੁਤ ਔਖਾ ਵੀ ਡੰਗਰ ਸਾਂਭਣਾ ਜਦੋਂ ਭਾਰ ਪੈਂਦਾ ਏ। ਅਤੇ ਫਿਰ ਅਸੀਂ ਇਹਦੇ ਵਾਸਤੇ ਕੀ ਕਰਿਆ ਨਾ, ਸਾਡੀ ਇਹ ਮੈਂਸ ਦੇ ਜਾ ਕੇ ਸੱਤਵੇਂ ਮਹੀਨੇ ਭਾਰ ਪੈਣ ਲੱਗਿਆ ਸੀਗਾ, ਅਤੇ ਅਸੀਂ ਮਤਲਬ ਕੋਈ ਦਵਾਈ ਵਗੈਰਾ ਨਹੀਂ ਦਵਾਈ ਹੈਗੀ। ਫਿਰ ਅਸੀਂ ਆਪੇ ਜਿਹੜੇ ਜਿਹੜੇ ਉਪਾਅ ਅਸੀਂ ਕੀਤੇ ਉਹ ਤੁਹਾਨੂੰ ਦੱਸ ਦਿੰਦੀ ਹਾਂ ਹੈ ਨਾ, ਉਸ ਟਾਈਮ ਕੀ ਕਰਿਆ ਸੀਗਾ ਅਸੀਂ ਇਹਨੂੰ। ਅਤੇ ਇੱਕ ਤਾਂ ਜੀ ਅਸੀਂ ਇਹਨੂੰ ਕੋਈ ਗਰਮ ਚੀਜ਼ ਨਹੀਂ ਦਿੰਦੇ ਸੀਗੇ ਹੈ ਨਾ, ਜੋ ਵੀ ਕੁਛ ਸੀਗਾ ਗਰਮ ਵਗੈਰਾ ਸਾਰੀਆਂ ਚੀਜ਼ਾਂ ਇਹਦੀਆਂ ਬੰਦ ਸੀਗੀਆਂ, ਅਤੇ ਕੁਛ ਵੀ ਨਹੀਂ ਦਿੰਦੇ ਸੀ, ਨਾ ਤੇਲ ਵਗੈਰਾ, ਸਰ੍ਹੋਂ ਦਾ ਤੇਲ ਵੀ ਨਹੀਂ ਦਿੰਦੇ ਸੀਗੇ। ਕਿਉਂਕਿ ਜੇ ਕੋਈ ਕਹਿ ਕਹਿ ਦਿੰਦੇ ਆ ਹੈ ਨਾ ਵੀ ਠੰਡਾ ਹੁੰਦਾ ਤੇਲ ਵਗੈਰਾ ਦੇ ਦਿਓ, ਪਰ ਨਹੀਂ ਜੀ, ਉਹਦੇ ਨਾਲ ਜ਼ਿਆਦਾ ਢਿੱਲ ਪੈਂਦੀ ਆ, ਉਹ ਨਹੀਂ ਅਸੀਂ ਦਿੱਤਾ ਹੈਗਾ ਇਹਨੂੰ। ਅਤੇ ਨਾ ਫਿਰ ਕੋਈ ਅਸੀਂ ਦਵਾਈ ਦਵਾਈ ਸੀਗੀ, ਵੈਸੇ ਹੀ ਹੈ ਨਾ। ਅਤੇ ਅਸੀਂ ਇਹਨੂੰ ਨਾ ਕੱਚੇ 'ਚ ਬੰਨ੍ਹਤਾ ਸੀਗਾ। ਕੱਚੇ ਸਾਡੇ ਤੁਹਾਨੂੰ ਬਾਅਦ 'ਚ ਦਿਖਾਉਂਗੀ, ਇੱਕ ਕਿੱਲਾ ਮਤਲਬ ਤਾਂ ਹੀ ਅਸੀਂ ਉਨਾ ਜਗ੍ਹਾ ਕੱਚੀ ਰੱਖੀ ਹੋਈ ਆ, ਕਿਉਂਕਿ ਸੂਣ ਵੇਲੇ ਡੰਗਰ ਮਤਲਬ ਠੀਕ ਰਹਿੰਦਾ ਉੱਥੇ। ਅਤੇ ਉਹ ਕੀ ਕਿੱਲੇ ਦੇ ਨਾ ਆਲੇ ਦੁਆਲੇ ਅਸੀਂ ਟੋਆ ਪੱਟਤਾ ਸੀਗਾ, ਡੇਢ ਤੋਂ ਇੱਕ ਤੋਂ ਲੈ ਕੇ ਡੇਢ ਫੁੱਟ ਤੱਕ ਡੂੰਘਾ ਕਰਤਾ ਸੀਗਾ। ਇਹਦੀ ਬੈਕ ਸਾਈਡ ਹੈ ਨਾ ਉੱਚੀ ਕਰਤੀ ਸੀਗੀ, ਅਤੇ ਜਿਹਦੇ ਨਾਲ ਇਹ ਆਰਾਮ ਨਾਲ ਬੈਠ ਬੈਠ ਜਾਵੇ ਮੈਂਸ, ਅਤੇ ਮੂਹਰਲਾ ਪਾਸਾ ਇਹਦਾ ਨੀਵਾਂ ਹੋ ਜਾਵੇ ਅਤੇ ਪਿਛਲਾ ਪਾਸਾ ਇਹਦਾ ਮਤਲਬ ਉੱਚਾ ਰਹੇ ਹੈ ਨਾ। ਇਸ ਹਿਸਾਬ ਨਾਲ ਅਸੀਂ ਟੋਆ ਪੱਟਤਾ ਸੀਗਾ ਅਤੇ ਉੱਥੇ ਅਸੀਂ ਬੰਨ੍ਹਦੇ ਹੁੰਦੇ ਸੀਗੇ। ਅਤੇ ਖੁਰਲੀ 'ਤੇ ਬਸ ਸਿਰਫ ਪੱਠੇ ਖਾਣ ਨੂੰ ਇਹ ਇਹਨੂੰ ਬੰਨ੍ਹਦੇ ਸੀਗੇ। ਜਦੋਂ ਮਤਲਬ ਇਹ ਪੱਠੇ ਖਾ ਲਏ, ਹੁਣ ਲੱਗਦਾ ਸੀਗਾ ਵੀ ਹੁਣ ਇਹ ਬੈਠਣ ਦੀ ਤਿਆਰੀ ਆ, ਉਦੋਂ ਅਸੀਂ ਇਹਨੂੰ ਕੱਚੇ 'ਚ ਉਤਾਰ ਦਿੰਦੇ ਸੀਗੇ। ਅਤੇ ਅਸੀਂ ਇਸੇ ਤਰ੍ਹਾਂ ਇਹਦੀ ਸਾਂਭ ਸੰਭਾਲ ਕਰੀ। ਅਤੇ ਦੂਸਰਾ ਅਸੀਂ ਇਹਨੂੰ ਥੋੜ੍ਹੇ ਦਿਨ ਬਾਅਦ ਮਿੱਠਾ ਸੋਡਾ ਦੇ ਦਿੰਦੇ ਸੀਗੇ। ਇਹਦੇ ਗੋਹੇ ਦਾ ਮਤਲਬ ਪੂਰਾ ਖਿਆਲ ਰੱਖਦੇ ਸੀਗੇ ਵੀ ਕਿਤੇ ਕਾਠਾ ਗੋਹਾ ਤਾਂ ਨਹੀਂ ਕਰਨ ਲੱਗ ਗਈ, ਕਿਉਂਕਿ ਕਾਠੇ ਗੋਹੇ ਨਾਲ ਜੀ ਭਾਰ ਆਉਣ ਦੀ ਸੰਭਾਵਨਾ ਵੱਧ ਜਾਂਦੀ ਹੈ ਹੈ ਨਾ। ਅਸੀਂ ਇਹਦਾ ਗੋਹਾ ਪਤਲਾ ਹੀ ਰੱਖਿਆ, ਜਿਹਦੇ ਨਾਲ ਇਹਦਾ ਜ਼ੋਰ ਵਗੈਰਾ ਨਾ ਲੱਗੇ। ਅਤੇ ਉਸ ਤੋਂ ਬਾਅਦ ਜੀ ਅੱਜ ਤੱਕ ਉਸ ਇੱਕ ਸਾਲ ਇਹਦੇ ਭਾਰ ਪਿਆ, ਉਦੋਂ ਬਾਅਦ ਇਹਦੇ ਕੋਈ ਭਾਰ ਨਹੀਂ ਪਿਆ ਹੈਗਾ, ਕਿਉਂਕਿ ਖਲ ਵਗੈਰਾ ਚਾਰਨ ਨਾਲ ਸ਼ਾਇਦ ਇਹਦੀ ਅੰਦਰਲੀ ਕਮਜ਼ੋਰੀ ਚੱਕੀ ਗਈ। ਅਤੇ ਅੱਜ ਇਹ ਚੌਥੇ ਪੰਜਵੇਂ ਸੂਏ ਆ, ਅੱਜ ਤੱਕ ਇਹਦਾ ਕੋਈ ਭਾਰ ਨਹੀਂ ਪਿਆ ਹੈਗਾ। ਉਹ ਉਸ ਟਾਈਮ ਇਹ ਪਿਆ ਸੀਗਾ। ਅਤੇ ਉਦੋਂ ਅਸੀਂ ਇਸ ਤਰ੍ਹਾਂ ਹੈ ਨਾ ਮਤਲਬ ਇਹਦੀ ਦੇਖ ਰੇਖ ਕਰੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਬਸ ਟੋਏ ਦੇ ਵਿੱਚ ਬਿਠਾ ਕੇ ਰੱਖੀ ਇਹ, ਮਤਲਬ ਇਹਦਾ ਪਿਛਲਾ ਪਾਸਾ ਉੱਚਾ ਰੱਖ ਕਰਤਾ ਸੀਗਾ। ਅਤੇ ਇੱਥੇ ਫਰਸ਼ 'ਤੇ ਅਸੀਂ ਨਹੀਂ ਬੰਨ੍ਹਦੇ ਸੀਗੇ, ਕਿਉਂਕਿ ਫਰਸ਼ ਦੀ ਢਲਾਲ ਜੀ ਢਾਲ ਆ ਜਿਹੜੀ ਉਹ ਪਿੱਛੇ ਨੂੰ ਆ ਨਾ, ਤਾਂ ਕਰਕੇ ਅਸੀਂ ਇਹਨੂੰ ਕੱਚੇ 'ਚ ਬੰਨ੍ਹਦੇ ਹੁੰਦੇ ਸੀਗੇ। ਦੇਖ ਲਿਓ ਜੀ ਹੈ ਨਾ ਤੁਸੀਂ ਇਹ ਤਰੀਕਾ ਅਪਣਾ ਕੇ, ਦੋ ਤਰੀਕੇ, ਮਤਲਬ ਇੱਕ ਤਾਂ ਆਹ ਟੋਆ ਪੱਟ ਕੇ ਦੇਖ ਲਿਓ ਮੂਹਰਲੀ ਜਗ੍ਹਾ ਗਾਂ ਦੀ ਨੀਵੀਂ ਕਰਕੇ, ਅਤੇ ਇੱਕ ਮਿੱਠਾ ਸੋਡਾ ਦੇ ਦਿਓ ਹੈ ਨਾ, ਵੀ ਉਹਦਾ ਗੋਹਾ ਵਗੈਰਾ ਪਤਲਾ ਆਉਂਦਾ ਰਹੇ, ਉਹਦਾ ਜ਼ੋਰ ਵਗੈਰਾ ਨਾ ਲੱਗੇ ਮੈਂ ਹੈ ਨਾ ਗੈਂ ਦਾ। ਇਹ ਦੋ ਤਰੀਕੇ ਅਪਣਾ ਕੇ ਦੇਖ ਲਿਓ। ਬਾਕੀ ਜੀ ਹੈ ਨਾ ਜਿਵੇਂ ਤੁਹਾਨੂੰ ਠੀਕ ਲੱਗਿਆ, ਜਿੱਕਣ ਤੁਸੀਂ ਦਵਾਈ ਵਗੈਰਾ ਦਵਾਉਣੀ ਹੋਈ ਦਵਾ ਲਿਓ, ਪਰ ਅਸੀਂ ਨਹੀਂ ਦਵਾਈ ਸੀਗੀ, ਅਸੀਂ ਸਿਰਫ ਇਹ ਦੋ ਤਰੀਕੇ ਹੀ ਵਰਤੇ ਨੇ। ਬਾਕੀ ਚਲੋ ਹੈ ਨਾ ਜਿਹੜੀ ਫੀਡ ਵਗੈਰਾ ਖਲ ਵਗੈਰਾ ਪਾਉਂਦੇ ਸੀ, ਉਹਦੇ ਨਾਲ ਇਹਦੀ ਸਾਰੀ ਕਮਜ਼ੋਰੀ ਚੱਕੀ ਗਈ। ਹੁਣ ਇਹਦਾ ਕੋਈ ਨਹੀਂ ਭਾਰ ਵਗੈਰਾ ਪੈਂਦਾ ਹੈਗਾ। ਠੀਕ ਆ ਜੀ। ਅਤੇ ਹਾਂਜੀ, ਇੱਥੇ ਮੈਂ ਨਾ ਕੱਟੀ ਵਗੈਰਾ ਇੱਥੋਂ ਖੋਲ੍ਹ ਕੇ ਬੰਨ੍ਹਤੀ ਪੱਠਿਆਂ 'ਤੇ, ਇੱਧਰ ਟੋਕਰੇ ਤਸਲੇ ਦੇ ਵਿੱਚ ਪਾ ਕੇ ਰੱਖ ਤੇ ਅਤੇ ਇਹਦੀ ਆਹ ਜਗ੍ਹਾ ਸਾਫ਼ ਕਰ ਦਾਂਗੇ। ਇੱਥੇ ਮੈਂ ਬੰਨ੍ਹ ਗਈ ਸੀਗੀ ਦੁਪਹਿਰੇ, ਕਿਉਂਕਿ ਨਾ ਸਵੇਰੇ ਬੰਨ੍ਹ ਗਈ ਤੀ ਜਦੋਂ ਮਤਲਬ ਇੱਥੇ ਸੁੰਬਰ ਕੇ ਗਈਆਂ, ਉਦੋਂ ਇੱਥੇ ਫਰਸ਼ 'ਤੇ ਬੰਨ੍ਹ ਗਈ ਤੀ। ਮੈਨੂੰ ਐਂ ਸੀਗਾ ਵੀ ਜ਼ਿਆਦਾ ਮੀਂਹ ਨਾ ਆ ਜਾਵੇ, ਫਿਰ ਉੱਥੇ ਚਿੱਕੜ ਜਿਹਾ ਹੋ ਜਾਂਦਾ, ਵੀ ਚਿੱਕੜ 'ਚ ਖੜੂਗੀ, ਚਲੋ ਇੱਥੇ ਫਰਸ਼ 'ਤੇ ਨਾਲੇ ਬਹਿ ਜੂਗੀ ਅਤੇ ਨਾਲੇ ਹੈ ਨਾ ਮੀਂਹ ਦੇ ਵਿੱਚ ਨਹਾ ਲੂਗੀ, ਤਾਂ ਇੱਥੇ ਬੰਨ੍ਹ ਗਈ ਸੀ। ਅਤੇ ਹੁਣ ਆਪਾਂ ਇਹ ਫਰਸ਼ ਧੋ ਦਾਂਗੇ, ਗੋਹਾ ਵਗੈਰਾ ਕਾਫੀ ਹੋ ਗਿਆ ਸੀਗਾ ਅਤੇ ਆਪਣੇ ਪੱਠੇ ਵਗੈਰਾ ਵੀ ਪੈ ਚੁੱਕੇ ਨੇ।
ਬਾਕੀ ਜੀ ਖਲ ਵਗੈਰਾ ਵੀ ਮੈਂ ਭਿਉਂ ਕੇ ਰੱਖਤੀ ਅਤੇ ਅੱਧੇ ਘੰਟੇ ਤੱਕ ਬਸ ਭਿੱਜ ਜੂਗੀ, ਫਿਰ ਆ ਕੇ ਆਪਾਂ ਧਾਰਾਂ ਚੋਲਾਂਗੇ। ਅਤੇ ਆਪਾਂ ਹੁਣ ਬਸ ਇੱਥੇ ਪਸ਼ੂਆਂ ਦਾ ਕੰਮ ਨਿਬੇੜਤਾ। ਅਤੇ ਹਾਂਜੀ, ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜੇਕਰ ਜੀ ਤੁਹਾਨੂੰ ਕੋਈ ਪ੍ਰੋ ਵੀਡੀਓ ਦੇ ਵਿੱਚ ਘਾਟ ਵੱਧ ਲੱਗਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਤੋਂ ਆਪਾਂ ਸੁਧਾਰ ਕਰ ਸਕੀਏ, ਹੈ ਨਾ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਬਾਕੀ ਜੇਕਰ ਤੁਹਾਡਾ ਕੋਈ ਹੋਰ ਵੀ ਕਮੈਂਟ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਕੋਈ ਵੀ ਸਵਾਲ ਤੁਹਾਡਾ, ਅਤੇ ਆਪਾਂ ਜੋ ਆਪਾਂ ਨੂੰ ਪਤਾ ਹੋਊਗਾ ਜ਼ਰੂਰ ਉਹਦਾ ਰਿਪਲਾਈ ਦੇਵਾਂਗੇ ਜੀ। ਅਤੇ ਬਣੇ ਰਹੋ ਬਲੌਗ ਦੇ ਨਾਲ ਜੀ।
ਲਓ ਜੀ, ਇਹਨਾਂ ਨੂੰ ਵੀ ਕੱਖ ਪਾਤੇ, ਵੀਰੋ ਨੂੰ ਵੀ, ਉਹ ਚੁੰਨੂ ਮੁੰਨੂ ਨੂੰ ਵੀ, ਤੇ ਖਲ ਆਪਾਂ ਨੇ ਭਿਉਂਤੀ। ਅੱਧੇ ਤੱਕ ਅੱਧੇ ਘੰਟੇ ਤੱਕ ਭਿੱਜ ਜੂਗੀ, ਫਿਰ ਧਾਰਾਂ ਚੋਵਾਂਗੇ। ਤੇ ਦੇਖੋ ਅੱਜ ਹਵਾ ਨਾਲ ਕਿੰਨੇ ਪੱਤੇ ਗਿਰੇ ਹੋਏ ਨੇ, ਹਵਾ ਬਹੁਤ ਚੱਲ ਰਹੀ ਹੈ, ਮੌਸਮ ਬਹੁਤ ਠੰਡਾ ਹੋਇਆ ਪਿਆ। ਤੇ ਇਹ ਕਿੱਲਾ ਹੈ ਜੀ, ਇੱਥੇ ਇੱਥੇ ਬੰਨ੍ਹਦੇ ਹਾਂ ਅਸੀਂ ਸੂਣ ਵਾਲੇ ਡੰਗਰ, ਇਹਦੇ ਨਾਲ ਬੰਨ੍ਹ ਲੈਂਦੇ, ਤਾਂ ਹੀ ਇੰਨਾ ਕੁ ਕੱਚਾ ਰੱਖਿਆ ਹੋਇਆ ਆਪਾਂ ਨੇ ਇਹ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੇ ਕੱਚੀ ਜਗ੍ਹਾ ਹੋਵੇ। ਹੁਣ ਜਦੋਂ ਬੈੜੀ ਸੂਣ ਵਾਲੀ ਹੋਊਗੀ ਇੱਥੇ ਬੰਨ੍ਹ ਦਾਂਗੇ ਫਿਰ, ਕਿਉਂਕਿ ਲਿਬਾਸ ਵੱਧ ਜਾਂਦਾ, ਫਿਰ ਸੋਜ ਵੀ ਆ ਜਾਂਦੀ ਆ ਤੇ ਕੱਚੇ 'ਚ ਲੋਟ ਰਹਿੰਦਾ। ਪੱਤਾ ਬਹੁਤ ਖਿੰਡ ਗਿਆ ਡੇਕਾਂ ਦਾ। ਤੇ ਇੱਧਰ ਸੁੰਬਰ ਕੇ ਢੇਰੀਆਂ ਲਾਤੀਆਂ ਮੈਂ ਗੋਹੇ ਦੀਆਂ, ਚੱਕਾਂਗੇ ਹਲੇ ਠਹਿਰ ਕੇ ਧਾਰਾਂ ਚੋਣਾ ਏ, ਕਿਉਂਕਿ ਜੀ ਹਲੇ ਹੋਰ ਕਰਨਾ ਇਹਨਾਂ ਨੇ, ਫਿਰ ਚੱਕਾਂਗੇ। ਕੱਖ ਵਗੈਰਾ ਪਾਤੇ, ਕੱਖਾਂ ਦਾ ਕੰਮ ਨਿਬੜ ਗਿਆ, ਖਾ ਰਹੇ ਨੇ। ਇਹ ਝੋਟੀ ਆ ਆਪਣੀ ਜਿਹਦੇ ਜਿਹਦੇ ਬੜੀ ਮੈਂਸ, ਇਹਦੇ ਪਰ ਪੈਂਦੇ ਨੇ ਬਸ ਆਪਣੀ ਦੇ। ਤੇ ਹੁਣ ਹੁਣ ਸਹੀ ਆ ਬਿਲਕੁਲ, ਹੁਣ ਤਾਂ ਕਈ ਸੂਏ ਆ, ਹੁਣ ਵੀ ਸੂਣ ਵਾਲੀ ਆ। ਤੇ ਇਹਦੇ ਸਿੰਗਾਂ ਬਾਰੇ ਵੀ ਦੱਸਾਂਗੇ ਤੁਹਾਨੂੰ ਅਸੀਂ, ਇਹਦੇ ਸਿੰਗ ਕਿਸੇ ਵੀਡੀਓ ਕੋਈ ਵੀਡੀਓ ਬਣਾ ਕੇ ਪਾਉਂਗੀ ਮੈਂ। ਆ ਫੇਰ ਸਿੰਗ ਵੱਧ ਗਿਆ ਇਹਦਾ, ਇਹਦੇ ਅਸੀਂ ਦੋ ਤਿੰਨ ਵਾਰੀ ਕੱਟਤਾ ਇੱਧਰਲਾ ਸਿੰਗ, ਇੱਧਰਲਾ ਫੇਰ ਕੱਟਣ ਵਾਲਾ। ਨੀਰਾ ਚਾਰਾ ਖਾ ਰਹੀਆਂ ਨੇ। ਚਲੋ ਜੀ, ਉਮੀਦ ਕਰਦੇ ਹਾਂ ਰੇਸ਼ਮਵੀਰ ਸਿੰਘ ਜੀ ਤੁਹਾਨੂੰ ਤੁਹਾਡੇ ਕਮੈਂਟ ਦਾ ਜਵਾਬ ਮਿਲ ਗਿਆ ਹੋਊਗਾ, ਰਿਪਲਾਈ ਮਿਲ ਗਿਆ ਹੋਊ ਤੁਹਾਨੂੰ। ਤੇ ਚਲੋ ਜੀ, ਹੈ ਨਾ, ਹੁਣ ਆਪਾਂ ਪਸ਼ੂਆਂ ਦਾ ਪੱਠੇ ਵਗੈਰਾ ਦਾ ਕੰਮ ਨਿਬੇੜਤਾ, ਹੁਣ ਆਵਾਂਗੇ ਧਾਰ ਚੋਣ, ਅੱਧੇ ਘੰਟੇ ਤੱਕ ਧਾਰਾਂ ਚੋਵਾਂਗੇ। ਤੇ ਹੁਣ ਆਪਾਂ ਬਲੌਗ the and we ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।